ਇਸ ਤਰ੍ਹਾਂ ਦੇ ਜਿਹੜੇ ਰੀਤੀ ਰਿਵਾਜ ਹੈ, ਇਹ ਬੇਹੱਦ ਮਾੜੇ ਹੈ। ਸਾਡੇ ਨਾਲ ਤਾਂ ਆਪ ਹੀ ਗੱਲ ਵਾਪਰੀ ਹੈ। ਪੰਜਾਬ ਦੀ ਵਿਧਾਨ ਸਭਾ 'ਚ ਜਦੋਂ ਵਾਈਟ ਪੇਪਰ ਲਿਆਂਦਾ ਜਾ ਰਿਹਾ ਸੀ ਡਰੱਗਸ ਦੇ ਉੱਤੇ, ਤੇ ਖੜਾ ਹੋ ਕੇ ਕਿਸੇ ਨੇ ਕਿਸੇ ਨੂੰ ਫੜ ਲਿਆ ਤੇ ਉਹ ਕਹਿੰਦੇ ਰਾਜੇ ਵੜਿੰਗ ਦਾ ਇਹਦੇ ਚੋਂ ਨੰਬਰ ਮਿਲਿਆ, ਕੋਈ ਡਰੱਗ ਪੈਡਲਰ ਫੜ ਲਿਆ। ਉਹ ਵੀ ਡਰੱਗਸ ਦਾ ਕੰਮ ਨਹੀਂ ਕਰਦਾ ਸੀ, ਉਹਦੀ 1.5 ਮਹੀਨੇ ਬਾਅਦ ਜ਼ਮਾਨਤ ਹੋ ਗਈ, ਉਹਦੀਆਂ ਵੀਡੀਓਗ੍ਰਾਫੀ ਕਿਤੋਂ ਹੋਰ ਆ ਗਈ। ਉਸ ਪੁਲਿਸ ਉੱਥੋਂ ਦੇ ਇੱਕ ਐਸਐਸਪੀ ਹੁੰਦਾ ਸੀ ਖਟਰਾ ਐਸਐਸਪੀ, ਉਹ ਏਐਸਆਈ ਤੋਂ ਐਸਐਸਪੀ ਬਣਿਆ ਸੀ, ਮਾਨਸਾ ਲੱਗਿਆ ਸੀਗਾ ਕਿ 2 ਲੱਖ ਰੁਪਇਆ ਦਿੱਤਾ, ਉਹ ਕਹਿੰਦਾ ਵੀ ਤੂੰ ਖੁੱਲ ਕੇ ਉੱਥੇ ਕੰਮ ਕਰ, ਫਿਰ ਇੱਥੇ ਕਰੀ। ਹਰ ਵਿਅਕਤੀ ਇਸ ਗੱਲ ਦਾ ਸ਼ਿਕਾਰ ਹੈ। ਪੰਜਾਬ ਦੀ ਸਿਆਸਤ ਪਤਾ ਨਹੀਂ ਕਿੱਧਰ ਨੂੰ ਜਾ ਰਹੀ ਹੈ, ਰੱਬ ਹੀ ਜਾਣਦਾ ਹੈ ਕੀ ਹੋਊਗਾ ਆਉਣ ਵਾਲੇ ਸਮੇਂ 'ਚ। ਪਰ ਮੈਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਤੋਂ, ਇਸ ਜਿਹੜੀ ਖਹਿਰਾ ਸਾਹਿਬ ਦੀ ਗਾਥਾ ਔਰ ਇਸ ਕਹਾਣੀ ਤੋਂ ਇਹ ਜ਼ਰੂਰ ਬੇਨਤੀ ਕਰੂੰਗਾ ਸਾਰੇ ਸਾਡੇ ਲੀਡਰ ਸਾਹਿਬਾਨਾਂ ਨੂੰ, ਸਾਰੀਆਂ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਸਾਹਿਬਾਨਾਂ ਨੂੰ, ਯਾਰ ਜੇ ਨੈਲਸਨ ਮੰਡੇਲਾ ਵਰਗੇ ਲੋਕ ਜਿਨ੍ਹਾਂ ਨੇ 17-17 ਸਾਲ ਜੇਲ੍ਹਾਂ ਕੱਟ ਕੇ ਉਹ ਆਪਦੇ ਕੰਮ ਤੇ ਲੱਗੇ, ਯਾਰ ਐਡੀ ਬਦਲੇ ਦੀ ਭਾਵਨਾਵਾਂ ਤੁਸੀਂ ਸਾਡੇ ਪ੍ਰਤੀ ਜਾਂ ਆਪਦੇ ਆਪੋਜੀਸ਼ਨ ਦੇ ਪ੍ਰਤੀ, ਮੈਂ ਵੀ, ਅਸੀਂ ਇਹ ਕੰਮ ਛੱਡੀਏ। ਠੀਕ ਹੈ, ਕੋਈ ਸਾਡੀ ਕੋਈ ਦੁਸ਼ਮਣੀ ਤਾਂ ਨਹੀਂ ਹੈ, ਸਾਡੀ ਲੜਾਈ ਹੈ, ਮੁੱਦਿਆਂ ਦੀ ਲੜਾਈ ਹੈ, ਮਤਭੇਦ ਨੇ। ਆਪੋਜੀਸ਼ਨ ਦਾ ਕੰਮ ਹੈ ਉਹਨਾਂ ਮੁੱਦਿਆਂ ਨੂੰ ਉਜਾਗਰ ਕਰਨਾ, ਉਹਨਾਂ ਦੀ ਲੜਾਈ ਲੜਨਾ। ਲੇਕਿਨ ਐਸੀ ਸਾਡੀ ਕੋਈ ਨਹੀਂ ਹੈ ਕਿ ਅਸੀਂ ਕਿਸੇ ਨੂੰ ਵੇਖ ਕੇ ਗੋਲੀ ਮਾਰ ਦਈਏ। ਫਿਰ ਇਹ ਕੰਮ ਕੁਦਰਤ ਦਾ ਹੈ। ਸੱਚੇ ਪਾਤਸ਼ਾਹ ਨੇ ਕੁਦਰਤ ਨੂੰ ਇਹ ਹੱਥ ਵਿੱਚ ਦਿੱਤਾ ਕਿ ਕਿਹਨੇ ਕਿੰਨੇ ਘੰਟੇ ਜਿਉਣਾ ਹੈ, ਕਿੰਨੇ ਘੰਟੇ ਮਰਨਾ ਹੈ। ਰੱਬ ਦੇ ਕੰਮ ਦੇ ਵਿੱਚ ਕਿਸੇ ਵਿਅਕਤੀ ਨੂੰ ਹੱਕ ਨਹੀਂ ਹੈ ਖਾਸ ਕਰਕੇ ਵਿਘਨ ਪਾਉਣ ਦਾ। ਸੋ ਮੈਨੂੰ ਲੱਗਦਾ ਕਿ ਇਹ ਸਰਾਸਰ ਖਹਿਰਾ ਸਾਹਿਬ ਦੇ ਨਾਲ 101% ਜ਼ਿਆਦਤੀ ਹੋਈ ਹੈ। ਔਰ ਕਦੇ ਵੀ ਕਿਸੇ ਨੂੰ ਦਬਾਇਆ ਬੰਦਾ ਕਈ ਵਾਰੀ ਯਾਰ ਜੇਲ੍ਹ ਜਾਣ ਦਾ ਕਿਸੇ ਦਾ ਦਿਲ ਨਹੀਂ ਕਰਦਾ। ਮੈਂ ਤੁਹਾਨੂੰ ਕਹਾਂ ਮੈਂ ਬਹੁਤ ਦਲੇਰ ਹਾਂ, ਮੈਂ ਤਾਂ ਜੀ ਜੇਲ੍ਹ ਜਾਣਾ ਚਾਹੁੰਦਾ, ਚੰਗੇ ਭਲੇ ਰੋਟੀ ਖਾਂਦੇ ਹਾਂ, ਸੌਖੇ ਹਾਂ ਘਰੇ, ਜੇਲ੍ਹ ਜਾਣ ਦਾ ਕੋਈ ਮਨ ਨਹੀਂ ਕਰਦਾ। ਪਰ ਫਿਰ ਜਦੋਂ ਪਿੰਡੇ ਤੇ ਪੈ ਜਾਂਦੀਆਂ ਫਿਰ ਹਟਾਉਣੀਆਂ ਪੈਂਦੀਆਂ। ਜੇ ਨੈਲਸਨ ਮੰਡੇਲਾ ਵਰਗੇ ਹਟਾ ਸਕਦੇ ਆ, ਹੋਰ ਵੱਡੇ ਵੱਡੇ ਲੋਕ ਹਟਾ ਸਕਦੇ ਆ, ਤਾਂ ਖਹਿਰਾ ਸਾਹਿਬ, ਮੈਨੂੰ, ਬਾਜਵਾ ਸਾਹਿਬ ਨੂੰ ਕੋਈ ਫਰਕ ਨਹੀਂ ਪੈਣਾ। ਲੇਕਿਨ ਇਹਦੇ ਨਾਲ ਰਾਜਨੀਤਿਕ ਬਹੁਤ ਗੰਦੀ ਹੋ ਜਾਏਗੀ ਔਰ ਪੰਜਾਬ ਖਤਮ ਹੋ ਜਾਏਗਾ ਆਉਣ ਵਾਲੇ ਸਮੇਂ 'ਚ। ਇਹਨਾਂ ਕੀੜਾਂ ਕੱਢਣ ਦੇ ਵਿੱਚ ਹੀ ਅਸੀਂ ਸਾਰੇ ਲੋਕ ਲੱਗ ਜਾਂਗੇ, ਕਿਉਂਕਿ ਪੰਜਾਬੀ ਫਿਰ ਕਿਤੇ ਨਾ ਕਿਤੇ ਉਹਦੇ ਦਿਮਾਗ 'ਚ ਤਾਂ ਰਹਿੰਦੀ ਹੈ ਨਾ ਕਿ ਮੇਰੇ ਨਾਲ ਬਹੁਤ ਧੱਕਾ ਤੇ ਜ਼ਿਆਦਤੀ ਹੋਈ ਹੈ। ਸੋ ਮੈਂ ਅੱਜ ਜੋ ਖਹਿਰਾ ਸਾਹਿਬ ਨੇ ਕਿਹਾ, ਮੈਂ ਇਹਨਾਂ ਨਾਲ ਬਿਲਕੁਲ ਤਅੱਲੁਕ ਰੱਖਦੇ ਹੋਏ ਇਹ ਨਹੀਂ ਹੋਣਾ ਚਾਹੀਦਾ। ਬੇਸ਼ੱਕ ਤੁਹਾਡਾ ਕੱਟੜ ਵਿਰੋਧੀ ਤੇ ਦੁਸ਼ਮਣ ਹੈ ਸਾਹਮਣੇ ਵਾਲਾ, ਉਹਦੇ ਨਾਲ ਇਹ ਨਹੀਂ ਹੋਣਾ ਚਾਹੀਦਾ ਜੋ ਸੁਖਪਾਲ ਸਿੰਘ ਖਹਿਰਾ ਦੇ ਨਾਲ ਹੋਇਆ। ਹਾਂ, ਤੁਸੀਂ ਦਬਾ ਲਓ, ਹੋਰ ਗੱਲ 'ਚ ਉਹ ਹੋਰ ਬਥੇਰੀਆਂ ਗੱਲਾਂ ਹੈ ਜਿੱਥੇ ਤੁਸੀਂ ਬੰਦੇ ਨੂੰ ਸਾਈਡਲਾਈਨ ਕੀਤਾ ਜਾ ਸਕਦਾ, ਬਟ not like this. ਰੱਬ ਦਾ ਕੰਮ ਹੈ, ਉਹ ਜਾ ਕੋ ਰਾਖੇ ਸਾਈਆਂ ਫਿਰ ਮਾਰ ਸਕੇ ਨਾ ਕੋਈ, ਕਿਸੇ ਨੂੰ ਕੋਈ ਨਹੀਂ ਮਾਰ ਸਕਦਾ। ਹਰ ਕੀੜੀ ਨੂੰ ਵੀ ਅਧਿਕਾਰ ਹੈ ਵੀ ਕਿੰਨੇ ਸਵਾਸ ਤੂੰ ਲੈਣੇ ਹੈ। ਮੈਂ ਕੌਣ ਹੁੰਦਾ ਕਿਸੇ ਨੂੰ ਰੋਕਣਾ?
ਸੋ ਬਿਲਕੁਲ ਸਾਡੇ ਭਰਾ ਨੇ, ਔਰ ਮੈਂ ਸਮਝਦਾ ਵੈਸੇ ਤੁਹਾਨੂੰ ਫਾਇਦਾ ਵੀ ਹੋਇਆ ਖਹਿਰਾ ਸਾਹਿਬ ਇਸ ਗੱਲ ਦਾ। ਕਈ ਵਾਰੀ ਦੂਰੀਆਂ ਹੁੰਦੀਆਂ ਸਿਸਟਮ ਦੇ ਵਿੱਚ, ਕੋਈ ਬੰਦੇ ਦੇ ਮਨ ਦੇ ਵਿੱਚ ਹੁੰਦਾ ਕਿ ਯਾਰ ਖਹਿਰਾ ਸਾਹਿਬ ਨੇ ਫਲਾਨੀ ਗੱਲ ਕਹਿਤੀ, ਕਈ ਵਾਰੀ ਚੰਗੀ ਆਪ ਨੂੰ ਕਈ ਵਾਰੀ ਲੱਗਦੀ। ਉਹ ਇਸ ਜਿਹੜੀਆਂ ਤੁਹਾਡੀਆਂ ਕਿਸੇ ਨਾਲ ਪੰਜਾਬ 'ਚ ਦੂਰੀਆਂ ਸਨ, ਇਸ ਤੁਹਾਡੀ ਜੇਲ੍ਹ ਨੇ ਉਹ ਦੂਰੀਆਂ, ਹਰ ਵਿਅਕਤੀ ਨੇ ਇਹ ਗੱਲ ਕਹੀ ਕਿ ਜੋ ਤੁਹਾਡਾ ਵਿਰੋਧੀ ਸੀ, ਇਹ ਸੁਖਪਾਲ ਸਿੰਘ ਖਹਿਰਾ ਦੇ ਨਾਲ ਜ਼ਿਆਦਤੀ ਤੇ ਧੱਕਾ ਹੋਇਆ।
Thank you sir.
ਇਹ ਕੰਧ ਤੇ ਬੈਠੇ ਜਿਹੜੇ ਪੰਛੀ ਸੀ ਉਹਨਾਂ ਨੇ ਵੀ ਕਿਹਾ, ਬੰਦੇ ਨੇ ਤਾਂ ਕਹਿਣਾ ਹੀ ਕਹਿਣਾ, ਜਿਹਦੇ ਚ ਇੰਨਾ ਵੀ ਦਿਲ ਹੈਗਾ, ਉਹਨੇ ਇਹ ਗੱਲ ਕਹੀ ਕਿ ਸੁਖਪਾਲ ਸਿੰਘ ਖਹਿਰਾ ਨਾਲ ਧੱਕਾ ਤੇ ਜ਼ਿਆਦਤੀ ਹੋਈ ਹੈ, ਪੰਛੀ ਜਿਹੜਾ ਬੋਲ ਨਹੀਂ ਸਕਦਾ। ਸੋ ਇਸ 4 ਮਹੀਨੇ ਅੰਦਰ ਲਾਉਣ ਨਾਲ ਤੁਹਾਨੂੰ ਇਹ ਸੱਚੇ ਪਾਤਸ਼ਾਹ ਨੇ ਕ੍ਰੈਡਿਟ ਦਿੱਤਾ, ਤੇ ਇੱਕ ਹੋਰ ਵੱਡਾ ਕ੍ਰੈਡਿਟ ਜਿਹੜਾ ਤੁਹਾਨੂੰ ਮਿਲਦਾ ਹੀ ਨਹੀਂ ਸੀ, ਤੁਹਾਡਾ ਮੁੰਡਾ ਲੋਹਾ ਬਣ ਗਿਆ।
Thank
ਸੋ ਇਸ ਉਮਰ 'ਚ ਮੈਂ ਸਮਝਦਾ ਕਿ ਜੇ 6 ਮਹੀਨੇ ਬੰਦਾ 4 ਮਹੀਨੇ ਅੰਦਰ ਲਾ ਕੇ ਤੇ ਆਪਦੀ ਉਹ ਜਿਹੜੀ ਮਗਰ ਜਿਹੜੀ ਬੰਦੇ ਦੀ ਹਮੇਸ਼ਾ ਇੱਛਾ ਹੁੰਦੀ ਹੈ ਕਿ ਮੇਰਾ ਮੁੰਡਾ ਮੇਰੇ ਨਾਲੋਂ ਅੱਗੇ ਲੰਘ ਜੇ। ਸਿਆਣੇ ਕਹਿੰਦੇ ਪਿਤਾ ਪਰ ਪੂਤ ਘੋੜੇ ਪੇ ਘੋੜਾ, ਬਹੁਤੇ ਨਹੀਂ ਤੇ ਥੋੜਾ ਥੋੜਾ। ਸੋ ਮੈਂ ਕਹਾਂਗਾ ਅੱਜ ਦੇ ਇਸੋਂ ਕਿ ਮਹਿਤਾਬ ਸਿੰਘ ਵਰਗਾ ਪੁੱਤਰ ਵੀ ਭਾਈ ਸੱਚੇ ਪਾਤਸ਼ਾਹ ਹਰੇਕ ਨੂੰ ਦੇਵੇ।